ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਕਬੂਤਰ ਕਬੂਤਰ ਸੈੱਟ ਆ ਭਾਈ, ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ 9 ਕੁ ਵਜੇ। ਤੇ ਰਾਤ ਵੀ ਬਹੁਤ ਔਖਾ ਹੋਇਆ ਬਈ ਯਾਰ, ਪੁੱਛੋ ਨਾ ਬਸ ਨਾ। ਪਹਿਲਾਂ ਤੁਸੀਂ ਐਂ ਵੇਖੋ ਅੰਦਰ ਪੱਤੇ ਪੁੱਤੇ ਕਿੰਨੇ ਖਿਲਰੇ ਪਏ ਆ। ਰਾਤ ਆ ਗਈ ਹਨੇਰੀ ਯਾਰ ਮੈਨੂੰ ਲੱਗਦਾ, ਠੀਕ ਹੈ। ਤੇ ਹਨੇਰੀ ਕਾਰਨ ਲਾਈਟ ਗਈ ਭੱਜ ਬਈ। ਲਾਈਟ ਜਦੋਂ ਜਾ ਵੜੇ ਫਿਰ ਤੁਹਾਨੂੰ ਪਤਾ ਹੀ ਇੱਥੇ ਕੀ ਹੁੰਦਾ ਹੁੰਦਾ ਹਨਾ। ਗਰਮੀ ਨਾਲ ਬੁਰਾ ਹਾਲ, ਬਾਹਰ ਮੰਜਾ ਕੱਢਣ ਦੀ ਮੇਰੀ ਪਹੁੰਚ ਹੀ ਨਹੀਂ ਪਈ, ਉੱਤੋਂ ਮੱਛਰ ਖਾ ਗਿਆ ਬਈ। ਫਿਰ ਜਿੰਨਾ ਟਾਈਮ 2 ਘੰਟੇ ਲਾਈਟ ਨਹੀਂ ਆਈ ਹੋਣੀ ਮੈਨੂੰ ਲੱਗਦਾ, 2 ਘੰਟੇ ਜਾਗ ਕੇ ਹੀ ਕੱਟੇ ਮੈਂ। ਰਾਤ ਨੂੰ 3 ਤੋਂ 9 ਵਜੇ ਸੁੱਤਾ ਉਦੋਂ ਬਾਅਦ, ਠੀਕ ਹੈ ਕਿ ਨਹੀਂ? ਬਾਕੀ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਪਹਿਲਾਂ ਸਾਰਿਆਂ ਤੋਂ ਆਪਾਂ ਹੋਈਏ ਬੱਚਿਆਂ ਵਾਲੇ ਖੁੱਡੇ ਦੇ ਨੇੜੇ। ਉੱਠਣ ਸਾਰ ਪਹਿਲਾ ਕੰਮ, ਭੈਣ ਚੋ ਜਾਲ 'ਚ ਵੀ ਇੰਨਾ ਯਾਰ ਕੀੜਿਆਂ ਨੇ ਬੜੀ ਲੈਣੀ ਕੀਤੀ ਯਾਰ ਇਹਨਾਂ ਦੀ ਭੈਣ ਦੀ। ਖੜ ਜਾਓ ਯਾਰ, ਇਹਨਾਂ ਦਾ ਕਰਕੇ ਹੱਲ ਆਪਾਂ। ਤੇ ਹੁਣ ਆਈਏ ਬੱਚਿਆਂ ਕੰਨੀ। ਆਏ ਹਾਏ, ਸਾਰੇ ਬੇਬੀ ਪੀਜਨ ਹੈ। ਇੱਕ ਬੇਬੀ ਪੀਜਨ ਹੋਰ ਤਾਂ ਜਾ ਵੜਿਆ। ਬਾਹਲੇ ਅੱਗ ਲੱਗੀ ਵਾਲੇ ਨੇ ਜਿਹੜੇ, ਉਹੀ ਜਾਂਦੇ ਆ ਤਾਂਹ ਨੂੰ। ਬਾਕੀ ਓਕੇ ਆ ਰਿਪੋਰਟਾਂ। ਹਾਂ ਪੁੱਤ, ਸੈੱਟ ਹੋ ਬੇਟਾ। ਓਏ ਤੇਰੀ ਭੈਣ ਨੂੰ, ਡਿੱਗ ਪਿਆ, ਓਏ ਡਿੱਗ ਪਿਆ, ਓਏ ਡਿੱਗ ਪਿਆ, ਛੋਕਰੀ ਹੈ ਉਹਦੇ ਡਿੱਗ ਪਿਆ। ਨਾ ਪੁੱਤ, ਐਂ ਡਰਦੇ ਕਾਹਤੋਂ? ਲੈ, ਇੱਕ ਹੋਰ ਡਿੱਗ ਪਿਆ, ਪੜਾਲੀ ਢੂਈ ਡਿੱਗ ਕੇ। ਚਲੋ ਕੋਈ ਗੱਲ, ਛੱਡ ਹੀ ਥੱਲੇ ਦਿੱਤੇ ਸਾਰੇ ਹਨਾ। ਮੈਂ ਨਾਲੇ ਦਾਣੇ ਦੂਣੇ ਰੱਖਾਂਗੇ ਟਰੇ 'ਚ, ਮਾੜਾ ਮੋਟਾ ਮੂੰਹ ਮਾਰਨਾ ਸਿੱਖਣਗੇ। ਜਿਹੜੇ ਬਾਹਲੇ ਅੱਗ ਲੱਗੀ ਵਾਲੇ ਆ ਨਾ, ਜਿਹੜੇ ਤੁਹਾਨੂੰ ਦੋਵਾਂ ਦੀ ਗੱਲ ਕੀਤੀ ਸੀ, ਉਹਨਾਂ 'ਚ ਇੱਕ ਹਉ ਦੇਖੋ ਤਾਂ ਫੱਟੀ ਤੇ ਚੜਿਆ ਬੈਠਾ, ਠੀਕ ਹੈ ਕਿ ਨਹੀਂ? ਇਹ ਇਧਰਲੇ ਪਾਸੇ ਵਾਲਾ, ਇਧਰਲੇ ਪਾਸੇ ਵਾਲਾ। ਤੇ ਇਹ ਤਿੰਨ ਭੈਣ ਭਰਾ ਤੇ ਤਿੰਨਾਂ ਦਾ ਹੀ ਡਰ ਹੈ ਤੇ ਤਿੰਨਾਂ ਦੇ ਮੈਨੂੰ ਚੇਪੀਆਂ ਲਾਉਣੀਆਂ ਪੈਣਗੀਆਂ, ਗਰੰਟੀ ਹੈ। ਬਿਨਾਂ ਚੇਪੀਆਂ ਤੋਂ ਗਿੱਝਦੇ ਨਹੀਂ ਬਈ ਇਹ। ਛੋਟੇ ਹੁੰਦੇ ਉਡਾਰੀ ਮਾਰ ਗਏ ਤਾਂ ਨੁਕਸਾਨ ਹੈ, ਜ਼ਿਆਦਾ ਵੱਡੇ ਹੋ ਕੇ ਉਡਾ ਤੇ ਤਾਂ ਨੁਕਸਾਨ ਹੈ। ਬਹਿੰਦੇ ਕਿਸੇ ਦੇ ਨਹੀਂ, ਆਉਣਾ ਘਰੇ ਹੀ ਆ ਮੁੜ ਕੇ। ਪਰ ਯਾਰ 5-5, 6-6 ਦਿਨ ਐਵੇਂ ਕੋਠੀਆਂ, ਕੋਠੀਆਂ ਵੀ ਨਹੀਂ, ਜ਼ਿਆਦਾ ਦਰਖਤ ਤੇ ਬਹਿੰਦੇ ਆ। ਸੱਚ ਗੱਲ ਹੋਰ, ਕੋਠੀ ਤੇ ਨਹੀਂ ਬੈਠਣਾ ਇਹਨਾਂ ਨੇ, ਦਰਖਤ ਤੇ ਹੀ ਬੈਠਣਗੇ ਜਦੋਂ ਬੈਠੇ। ਇਹ ਵੀ ਪੱਕਾ ਇਹਨਾਂ ਦੇ ਬਲੱਡ ਦੀ ਨਿਸ਼ਾਨੀ ਹੈ। ਤੇ 5-5, 6 ਦਿਨ ਰੁਲੀ ਜਾਣਾ ਦਰਖਤਾਂ 'ਚ ਨਾ, ਐਵੇਂ ਛੱਪੜਾਂ 'ਚ। ਤੁਹਾਨੂੰ ਪਤਾ ਹੀ ਜਿਹੜਾ 5-6 ਦਿਨ ਕਬੂਤਰ ਬਾਹਰ ਰਹਿ ਗਿਆ, 5-6 ਦਿਨ ਕਿਤੇ ਨਾ ਕਿਤੇ ਤਾਂ ਪਾਣੀ ਪੀਂਦੇ, ਚੱਲ ਦਾਣਿਆਂ ਦਾ ਤਾਂ ਸਰ ਜਾਂਦਾ। ਤੇ ਉਹ ਛੱਪੜ ਹੀ ਹੁੰਦੇ ਆ, ਠੀਕ ਹੈ, ਛੱਪੜਾਂ ਛੁੱਪੜਾਂ 'ਚ ਪਾਣੀ ਪੀ ਕੇ ਕੀ ਫਾਇਦਾ ਉਹ ਗੱਲ 'ਚ, ਹਨਾ। ਤੇ ਉਦੂੰ ਚੰਗਾ ਆਪਾਂ ਜਿਹਨਾਂ ਦਾ ਆਪਾਂ ਨੂੰ ਪਤਾ ਹੈ ਵੀ ਇਹਨਾਂ ਨੇ ਖਰਾਬ ਕਰਨਾ ਹੈ, ਉਹਨਾਂ ਨੂੰ ਆਪਾਂ ਉਸ ਹਿਸਾਬ ਤੇ ਅੱਡੇ ਲਵਾ ਕੇ। ਹੁਣ ਚੇਪੀਆਂ ਵਾਲਾ ਟਰੀਟਮੈਂਟ ਬੈਸਟ ਹੈ। ਚੇਪੀਆਂ ਵਾਲਾ ਇੰਨਾ ਕੁ ਜਦੋਂ ਉਹਨੂੰ ਐਂ ਪਤਾ ਲੱਗ ਜੂ ਵੀ ਅਸੀਂ ਉੱਡ ਨਹੀਂ ਸਕਦੇ, ਸਾਡੀ ਮਾਰ ਹੈ ਛਤਰੀ ਤੱਕ। ਜਿੱਦਣ ਚੇਪੀਆਂ ਖੋਲ੍ਹੀਆਂ, ਉਹਨੇ ਉਧਰ ਹੀ ਐਂ ਗੇੜਾ ਪਾ ਕੇ ਛਤਰੀ ਤੇ ਬਹਿ ਜਾਣਾ ਤੇ ਉਦੋਂ ਹੌਲੀ ਹੌਲੀ ਰਵਾਂ ਹੋਣਗੇ, ਹੋਪ ਸੋ ਅੱਡੇ ਲੱਗ ਜਾਣਗੇ ਆਪਣੇ ਤਿੰਨੇ ਬੱਚੇ। ਹੋਰ ਕਿਸੇ ਦਾ ਕੋਈ ਰੌਲਾ ਨਹੀਂ, ਸਿਰਫ ਤਿੰਨ ਬੱਚੇ ਆ ਮੇਨ। ਤੇ ਵਿੱਚੋਂ ਗੈਸ ਲਗਭਗ ਭਰਾਵਾਂ ਦੇ ਸਹੀ ਆਏ ਆ ਤੇ ਕੁਝ ਭਰਾਵਾਂ ਦੇ ਗੈਸ ਗਲਤ ਆਏ ਆ, ਹਨਾ। ਜਿਹੜੇ ਕਾਲੀ ਕੂਲੀ ਤੇ ਰੱਤੀ ਰੁੱਤੀ ਆਖਿਆ ਸੀ, ਕਾਲੀ ਕੂਲੀ ਰੱਤੀ ਰੁੱਤੀ ਦਾ ਕੋਈ ਚੱਕਰ ਨਹੀਂ। ਉਹਨਾਂ ਦੇ ਤਾਂ ਪਿਛਲੇ ਸਾਲ ਬੱਚੇ ਨਹੀਂ ਉੱਡੇ, ਆਪ ਇੰਨੀਆਂ ਉੱਡਦੀਆਂ ਰਹੀਆਂ ਉਹ। ਪਿਛਲੇ ਸਾਲ ਨਾ ਤਾਂ ਕਾਲੀ ਦੇ ਬੱਚੇ ਨੇ ਗੇੜਾ ਲਿਆਂਦਾ, ਨਾ ਰੱਤੀ ਦੇ ਬੱਚੇ ਲਿਆਂਦਾ, ਸਿੱਧਾ ਹੀ ਹਿਸਾਬ ਹੈ। ਐਤਕੀ ਜੋੜੀਆਂ ਪੱਟ ਕੇ ਲਾਈਆਂ ਉਹਨਾਂ ਨੇ, ਵੇਖੋ ਕੀ ਕਹਿੰਦੇ ਆ, ਠੀਕ ਹੈ ਕਿ ਨਹੀਂ?
ਤੇ ਇੱਕ ਗੱਲ ਹੋਰ ਹਨਾ, ਕੁਛ ਭਰਾ ਕਰੀ ਜਾਂਦੇ ਆ ਵੀ ਬਈ ਵੱਡੇ ਕਬੂਤਰਾਂ ਦੇ ਵੀਡੀਓ ਪਾ ਦਿਓ ਹਨਾ, ਵੱਡੇ ਸ਼ਾਹ ਅੱਖੇ ਤੇ, ਵੱਡੇ ਟੂਸਿਆਂ ਵਾਲੇ ਤੇ, 6400 ਵਾਲੇ ਤੇ, ਖੇਤਾਂ ਵਾਲੇ ਟੂ ਤੇ, ਕਿਸੇ ਤੇ ਵੀ ਹਨਾ। ਕਹਿਣ ਦਾ ਭਾਵ ਹੈ ਚੱਕਰ ਬਈ ਕੀ ਹੈ ਨਾ, ਵੀਡੀਓ ਪਾ ਕੇ ਆਪਾਂ ਯਾਰ ਵੀਡੀਓ ਪਾਉਣ ਨੂੰ ਜੀ ਨਹੀਂ ਕਰਦਾ ਵੱਡੇ ਕਬੂਤਰਾਂ ਦੇ ਬਈ, ਠੀਕ ਹੈ। ਐਵੇਂ ਆਪਾਂ ਕੀ ਵਡਿਆਈ ਕਰਾਂਗੇ ਇਹਨਾਂ ਦੀ, ਕੋਈ ਬਾਜੀ ਨਹੀਂ ਜਿੱਤਿਆ, ਠੀਕ ਹੈ ਕਿ ਨਹੀਂ? ਕੋਈ ਕਬੂਤਰ ਬਾਜੀ ਨਹੀਂ ਜਿੱਤਿਆ, ਕਿਸੇ ਨੇ ਵਿੱਥ ਨਹੀਂ ਪਾਈ, ਫਿਰ ਵੀਡੀਓ ਕਾਹਦੇ ਸਿਰ ਤੇ ਪਾਵਾਂ ਮੈਂ? ਤੁਸੀਂ ਆਪ ਦੱਸ ਦਿਓ। ਆਪ ਨੂੰ ਸੰਗ ਆਉਂਦੀ ਹੈ ਮੈਨੂੰ ਵੀ ਯਾਰ ਕੁਛ ਕਰਕੇ ਤਾਂ ਵਿਖਾਇਆ ਹੋਵੇ ਨਾ ਕਬੂਤਰਾਂ ਨੇ, ਜਾਂ ਅਸੀਂ ਕੁਛ ਕਰਕੇ ਤਾਂ ਵਿਖਾਇਆ ਹੋਵੇ ਸਾਡੀ ਗੇਮ ਪਾਈ ਨੇ ਜਾਂ ਆਪਣੀ ਨਸਲ ਨੇ। ਜੇ ਕੁਛ ਕੀਤਾ ਬਈ ਹਨਾ, ਫਿਰ ਤਾਂ ਵੀਡੀਓ ਪਾਉਂਦਾ ਹੀ ਬੰਦਾ ਸੋਹਣਾ ਲੱਗਦਾ। ਹੁਣ ਬੈਠੇ ਯਾਰ ਖੁੱਡਿਆਂ 'ਚ ਆਪਾਂ ਐਵੇਂ ਆਪਦੀ ਵਡਿਆਈ ਮਾਰੀ ਚੱਲ ਗਈ ਵੀ ਇਹ ਤਾਂ ਆਏਂ ਆ, ਇਹ ਤਾਂ ਬਾਹਲੇ ਚੰਗੇ ਬਲੱਡ ਆਏ ਆ, ਇਹ ਉਹ ਹੈ, ਉਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਪਹਿਲਾਂ ਮੈਦਾਨ 'ਚ ਕੁਛ ਕਰਕੇ ਦਿਖਾਉਣਾ ਪਊਗਾ, ਉਦੋਂ ਬਾਅਦ ਵੀਡੀਓ ਪਾਉਂਦੇ ਵੀ ਚੰਗੇ ਲੱਗਦੇ ਆ ਹਨਾ। ਵੈਸੇ ਆਪਦੀ ਚੀਜ਼, ਆਪਦਾ ਚੈਨਲ ਆ ਬਈ, ਆਪਾਂ ਕੁਛ ਵੀ ਕਰ ਸਕਦੇ ਆ, ਪਰ ਨਹੀਂ, ਮੇਰਾ ਮਨ ਨਹੀਂ ਮੰਨਦਾ ਹਨਾ। ਜਿੰਨਾ ਟਾਈਮ ਕੋਈ ਨਾ ਕੋਈ ਇਹਨਾਂ ਨੇ ਗੱਲਬਾਤ ਨਾ ਬਣਾਈ, ਓਨਾ ਟਾਈਮ ਤਾਂ ਨਹੀਂ ਵੀਡੀਓ ਆਉਂਦੀ, ਸਿੱਧਾ ਹੀ ਹਿਸਾਬ ਹੈ। ਤੇ ਜੇ ਆਹ ਸੀਜ਼ਨ ਲੋਟ ਰਿਹਾ ਤੇ ਅਗਲੇ ਸੀਜ਼ਨ ਵੀਡੀਓ ਵੀ ਪੱਕਾ ਹੀ ਪਾ ਦਾਂਗੇ ਸਾਰੇ ਕਬੂਤਰਾਂ, ਸਾਰੇ ਕਬੂਤਰ ਵਿਖਾ ਦੂੰਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਮੈਨੂੰ ਹਨਾ। ਉਹ ਐਵੇਂ ਫੋਕੀ ਟੌਰ ਜਿਹੀ ਬਣਾਈ ਦਾ ਕੋਈ ਫਾਇਦਾ ਨਹੀਂ ਹਨਾ, ਕਾਗਜ਼ੀ ਸ਼ੇਰ ਬਣਾਏ ਦਾ ਕੋਈ ਤੁੱਕ ਨਹੀਂ। ਮੈਦਾਨ 'ਚ ਜਾ ਕੇ ਭੱਜਦੇ ਘੋੜੇ ਦਾ ਮੁੱਲ ਪੈਂਦਾ, ਸਿੱਧਾ ਹੀ ਹਿਸਾਬ ਕਿਤਾਬ ਬਈ ਯਾਰ ਹਨਾ। ਤੇ ਜਿੱਦਣ ਭੱਜੇ ਤੇ ਉਦਣ ਤੁਹਾਨੂੰ ਕਹਿ ਵੀ ਦੇਵਾਂਗੇ ਹਾਂ ਵੀ ਆਹ ਸੀ, ਆਹ ਕਬੂਤਰ ਸੀ, ਸਾਰੀ ਹਿਸਟਰੀ ਦੱਸ ਦਿਆਂਗੇ ਤੁਹਾਨੂੰ, ਸਮਝਿਆ ਕਰੋ, ਠੀਕ ਹੈ ਕਿ ਨਹੀਂ? ਤੇ ਬਾਕੀ ਓਕੇ ਨੇ ਰਿਪੋਰਟਾਂ। ਬਸ ਪਹਿਲਾਂ ਤਾਂ ਲਾਈਟਾਂ ਲੂਟਾਂ ਕਰਕੇ ਬੰਦ ਆਪਾਂ ਸਾਰੀਆਂ ਇਧਰੋਂ ਕਰ ਦਈਏ ਲਾਈਟਾਂ ਬੰਦ ਤੇ ਉਹ ਬੈਠ ਕੇ ਚੱਲੀਏ। ਲਓ ਜੀ, ਇਧਰ ਬੈਠ ਕੇ ਲਾਈਟਾਂ ਵੀ ਕਰ ਦਈਏ ਬੰਦ। ਚੋਬਰ ਜੀ ਪਹੁੰਚੇ ਹੋਏ ਨੇ ਇੱਧਰ। ਸਤਿ ਸ੍ਰੀ ਅਕਾਲ ਜੀ। ਕਦੋਂ ਦੇ ਉੱਠੇ ਹੋ ਕਿ ਹੁਣੇ ਉੱਠ ਕੇ ਲੱਗਦਾ?
ਮੈਂ ਤਾਂ ਖੇਤੋਂ ਆਇਆ ਭਰਾ, ਲਸਣ ਲਾ ਕੇ।
ਖੇਤੋਂ ਇੰਨਾ ਕੰਮ? ਠੀਕ ਹੈ, ਚਲੋ ਓਕੇ ਆ, ਰਿਪੋਰਟਾਂ ਸਹੀ ਆ। ਮਾੜੀ ਪੌੜੀ ਦੇ ਇੱਕ ਬੱਚਾ ਚੈੱਕ ਕਰਨਾ ਬਾਹਰੋਂ। ਇਹ ਕਬੂਤਰੀ ਨਾ ਰਾਤ ਬੱਚਾ ਕੱਢਣ ਵਾਲੀ ਸੀਗੀ, ਮੇਰੇ ਯਾਦ ਆ ਗਿਆ, ਇੰਨੀ ਕੁ ਤਾਂ ਨਿਗਾਹ ਹੈਗੀ ਹੈ ਮੇਰੀ। ਇੱਧਰ ਲਾਈਟ ਵੀ ਕਰ ਦਈਏ ਬੰਦ ਬਾਈ, ਘਰੇ ਵੀ ਗੇੜੀ ਲਾ ਆਏ। ਤੇ ਚੋਬਰ ਕਹਿੰਦਾ ਹੁਣ ਆਪਾਂ ਪੈਟਰੋਲ ਲੈ ਕੇ ਆਉਣਾ ਬਾਦਲੋਂ। ਆਇਆ ਮੁੰਡਾ, ਚੱਲ ਗਏ। ਲਓ ਜੀ, ਕਹਿੰਦੇ ਮੋਟਰਸਾਈਕਲ ਦੀ ਬੈਕ ਵੀ ਚੇਂਜ ਕਰਾਤੀ। ਬੈਕ ਨਾ ਸੋਹਣੀ ਲੱਗਦੀ ਸੀ, ਬੈਕ ਬਣਾਉਣੀ ਪੈਂਦੀ ਹੈ ਇਹਦੀ ਫਿਰ, ਠੀਕ ਹੈ ਕਿ ਨਹੀਂ? ਬੈਕ ਦਾ ਹੀ ਤਾਂ ਮੁੱਲ ਹੈ, ਹਨਾ ਚੋਬਰਾ?
ਬੈਕ ਦਾ ਹੀ ਮੁੱਲ।
ਉਹ ਲੱਗਦਾ ਬਾਦਲ ਆਏ ਸੀ। ਤੇਲ ਕਿੱਧਰ ਗਿਆ ਆਪਣਾ ਓਏ? ਆ ਪਿਆ, ਸਾਂਭ ਕੇ ਰੱਖ ਇਹਨੂੰ। ਮੈਂ ਲੱਗਦਾ ਇੱਥੇ ਵੀ ਲਵਾਈ ਚੱਲ ਗਿਆ ਨਾ ਮਗਰੋਂ, ਸੋਹਣੀ ਲੱਗਦੀ ਹੈ ਲੱਗੀ। ਬਣਾਤੀ ਜੀ ਬੈਕ ਮੋਟਰਸਾਈਕਲ ਦੀ, ਕੇਰਾਂ ਦਾ ਵਧੀਆ ਬਣ ਗਈ।
ਤੇਰੀ ਨਾ
ਐਵੇਂ ਵਿੱਚ ਮਾਰਨ, ਵਿੱਚੋਂ ਲਾ ਲੂੰ ਮੈਂ।
ਮਗਰ ਨੂੰ ਥੋੜਾ।
ਮੈਂ ਬੈਠਾ ਹੀ ਗਾਂਹ ਨੂੰ।
ਮੇਰੀ ਬੈਕ ਤੇ ਚੜ੍ਹ ਕੇ।
ਇਹਦੀ ਬੈਕ ਬਚਾਉਂਦਾ ਬਚਾਉਂਦਾ ਮੇਰੀ ਬੈਕ ਭੰਨੇਗਾ। ਲਵਾ ਲਿਆਂਦੀ ਨਕਲੀ ਦੀ ਇਹਦੀ ਵੀ ਆਪਾਂ। ਤੇ ਹੁਣ ਮੋਟਰਸਾਈਕਲ ਵਧੀਆ ਬਣ ਗਿਆ, ਦੇਖਣ ਨੂੰ ਆਇਆ ਪੂਰਾ ਪੂਰਾ ਮਸਟੰਡਾ ਬਣ ਗਿਆ।
ਉਵੇਂ ਬਣ ਗਈ।
ਇਧਰੋਂ ਬਾਹਲਾ ਚੰਦਰਾ ਲੱਗਦਾ, ਵੇਖੀਂ ਇਧਰੋਂ ਜਮਾਂ ਆਪਣੇ ਲੱਗਦਾ ਆ। ਇਧਰ ਆ ਕੇ ਵੇਖ, ਫੋਨ 'ਚ ਵੇਖ ਤੂੰ, ਲੱਗਦਾ ਨਾ ਜਮਾਂ?
ਚੰਦਰਾ
ਜਮਾਂ ਆਪਣੇ ਨੂੰ ਲੱਗਦਾ ਨਾ। ਇਧਰੋਂ ਆ ਵੇਖ ਖੜਾ ਐ ਘੋੜਾ। ਇਹ ਮੂਹਰੋਂ ਲਾਈਟ ਬੜੀ ਤੇਜ਼, ਐਵੇਂ ਅੱਖਾਂ ਉੱਖਾਂ ਬੰਦ ਕਰ ਲੋ ਕਿਤੇ ਅੱਖਾਂ ਨਾ ਭੰਨ ਦੇ। ਤੇ ਦੁਕਾਨ ਤੋਂ ਛੋਲੇ ਵੀ ਫੜ ਲਿਆਂਦੇ ਬਈ ਬੱਚਿਆਂ ਵਾਸਤੇ। ਹੌਲੀ ਚੱਲੋ ਜੀ, ਤੁਸੀਂ ਤਾਂ ਟੇਲ ਇੱਥੇ ਹੀ ਭੰਨੋਗੇ ਆਪਣੀ, ਠੀਕ ਹੈ ਕਿ ਨਹੀਂ?
ਇਹ ਹੁੰਦੇ ਆ ਬਈ ਪਿਓਰ ਦੇਸੀ ਛੋਲੇ, ਕਾਲੇ ਛੋਲੇ, ਠੀਕ ਹੈ?
ਡਾਲਰ।
ਹੈਂ?
ਡਾਲਰ।
ਡਾਲਰ ਆ ਇਹ? ਓਕੇ। ਤੇ ਦੂਜੇ ਆਪਣੇ ਨਾਲ ਲੱਗੇ ਪਏ ਆ ਥੋੜੇ ਯਾਰ, ਫਿਰ ਮੈਂ ਬੱਚਿਆਂ ਵਾਸਤੇ ਅੱਡ ਹੀ ਲਿਆਂਦੇ, ਮੈਂ ਰੋਜ਼ ਰੋਜ਼ ਦੇਣ ਨੂੰ ਹਨਾ, ਤਾਂ ਕਰਕੇ।
ਡਾਲਰ ਆਉਂਦਾ ਸੀ।
ਫੜੋ ਜੀ ਇਹਨੂੰ, ਅੰਦਰ ਰੱਖ ਕੇ ਆਓ ਇਹਨੂੰ, ਠੀਕ ਹੈ? ਨਹੀਂ ਇੱਕ ਛੋਲਾ ਡਿੱਗ ਪਈ, ਚੱਕ ਲਗੇ। ਚਲੋ ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਤੇ ਰੋਟੀ ਛਕ ਆਂਦੀ ਬਈ, ਖੇਤਾਂ ਦੀ ਚਾਹ ਵੀ ਚੱਕ ਲਿਆਂਦੀ, ਖੇਤ ਚਾਹ ਵੀ ਫੜਾ ਕੇ ਆਵਾਂਗੇ ਤੇ ਉਦੋਂ ਪਹਿਲਾਂ ਕਬੂਤਰਾਂ ਨੂੰ ਦਾਣੇ ਪਾ ਚੱਲ ਗਏ। ਹਾਂਜੀ ਮੇਰੇ ਵੀਰੋ, ਰੱਖੀਏ ਭਾਈ ਪਹਿਲਾਂ ਤਾਂ ਕਬੂਤਰਾਂ ਨੂੰ ਦਾਣੇ। ਫੋਨ ਆ ਗਿਆ ਸੀ ਬੱਚੇ ਚੰਨੂ ਵਾਲੇ ਬੇਲੀ ਦਾ, ਆਇਓ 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 ਬੇਟਾ, ਖਾ ਲਓ ਦਾਣੇ। ਉਹ ਕਹਿੰਦਾ ਯਾਰ ਨਾ ਵੀ ਸਾਡੇ ਪਿੰਡ ਦਾ ਕੋਈ ਐਂ ਕਰਕੇ ਉਹਨਾਂ ਦਾ ਕੋਈ ਯਾਰ ਮਿੱਤਰ ਹੋਣਾ ਜਾਂ ਕੁਛ ਵੀ, ਤੇ ਉਹਨਾਂ ਨੇ ਕਬੂਤਰ ਸੇਲ ਕਰਨੇ ਆ ਬਈ, ਠੀਕ ਆ। ਤੁਹਾਨੂੰ ਪਤਾ ਹੀ ਆ ਬਾਕੀ ਆਪਣੀ ਇਹ ਏਰੀਏ ਦੇ ਕਬੂਤਰਾਂ ਦਾ ਹਨਾ, ਬਾਕੀ ਉਹ ਪੁਰਾਣੇ ਕਬੂਤਰ ਆ ਬਈ, ਮੰਨ ਕੇ ਚੱਲ ਵੀ ਜਦੋਂ ਮੀਰਾ ਬਾਪ ਹੁੰਦਾ ਸੀ ਖੁਦ ਜਾਂ ਬਾਬਾ ਮਿੱਡ, ਉਹ ਟਾਈਮਾਂ ਦੇ ਕਬੂਤਰ ਉਹ ਬੰਦੇ ਕੋਲੇ ਪੁਰਾਣੇ ਸਾਂਭੇ ਹੋਏ, ਮਤਲਬ ਉਹ ਨਸਲਾਂ, ਠੀਕ ਆ। ਤੇ ਉਹ ਕਹਿੰਦਾ ਯਾਰ ਵੀ ਕੋਈ ਮਜਬੂਰੀ ਹੈ ਤੇ ਵੀ ਐਂ ਕਰਕੇ ਵੀ ਤੂੰ ਵੀਡੀਓ ਬਣਾ ਕੇ ਪਾ ਦੀ ਹਨਾ, ਊਂ ਤਾਂ ਕੌਣ ਜਾਣਦਾ ਜਾਂ ਕਿਹਨੂੰ ਪਤਾ ਲੱਗਣਾ ਹੈਗਾ, ਤੂੰ ਵੀਡੀਓ ਬਣਾ ਕੇ ਪਾ ਦੀ। ਕਹਿੰਦਾ ਵੀ ਉਹਨੇ ਕਬੂਤਰ ਸੇਲ ਕਰਨੇ ਆ, ਮਜਬੂਰੀ ਹੈ ਬੰਦੇ ਦੀ। ਮੈਂ ਚੱਲ ਕੋਈ ਦਿੱਕਤ ਨਹੀਂ ਨਾ, ਆਪਾਂ ਆਪ ਤਾਂ ਤੁਹਾਨੂੰ ਪਤਾ ਨਹੀਂ ਕਰਦੇ, ਬਾਕੀ ਆਪਣੇ ਕੋਲ ਤਾਂ ਹੈ ਵੀ ਨਹੀਂ ਵੇਚਣ ਵਾਲੇ, ਆਪਾਂ ਕੀ ਵੇਚਾਂਗੇ। ਤੇ ਉਹ ਪਰ ਕਬੂਤਰ ਵਾਕਈ ਖਰੇ ਕਬੂਤਰ ਹੈ, ਠੀਕ ਹੈ ਕਿ ਨਹੀਂ। ਚੱਲ ਮੈਂ ਸੋਚਿਆ ਹੁਣ ਕੋਈ ਗੱਲ ਨਹੀਂ ਯਾਰ, ਆਪਣੇ ਭਰਾ ਆ ਹਨਾ, ਆਪ ਵੀ ਕੰਮ ਪੈਂਦਾ ਰਹਿੰਦਾ, ਬਾਕੀ ਕੋਈ ਦਿੱਕਤ ਨਹੀਂ ਹਨਾ, ਇੱਕੋ ਗੱਲ ਹੀ ਹੈ। ਆਪਣੀ ਇੱਕ 10 ਮਿੰਟਾਂ ਦੀ ਵੀਡੀਓ ਬਣਾ ਕੇ ਪਾਉਣ ਨਾਲ ਜੇ ਕਿਸੇ ਦੇ ਕਬੂਤਰ ਵਿਕਦੇ ਤਾਂ ਚੰਗੀ ਗੱਲ ਹੈ ਹਨਾ। ਬਾਕੀ ਕਬੂਤਰ ਵੀ ਚੰਗੇ ਆ, ਖੁਦ ਆਪ ਉਡਾਏ ਹੋਏ ਆ ਕਬੂਤਰ ਉਹਨਾਂ ਦੇ, ਬਾਜ਼ੀਆਂ ਬੂਜ਼ੀਆਂ ਜਿੱਤੇ ਹੋਏ ਕਬੂਤਰ ਆ ਸਾਰੇ, ਤੇ ਤਾਂ ਕਰਕੇ। ਤੇ ਬਾਕੀ ਦੱਸ ਦਿਓ ਤੁਸੀਂ ਹਨਾ, ਕਈ ਵਾਰੀ ਕਿਸੇ ਪੁਰਾਣੇ ਲੈਣੇ ਵੀ ਹੁੰਦੇ ਆ ਨਾ, ਪਿਓਰ ਕਬੂਤਰ ਆ ਬਈ, ਗੱਲ ਮੁੱਕੀ ਵੀ ਪੈਸੇ ਦੇ ਕੇ ਮੁੱਲ ਪਊਗਾ ਉਹ ਚੀਜ਼ ਦਾ, ਇਹੋ ਜਿਹੇ ਕਬੂਤਰ ਆ। ਬਾਕੀ ਚੰਨੂ ਵਾਲਿਆਂ ਕੋਲੇ ਮੈਨੂੰ ਪਤਾ ਕਬੂਤਰ ਖਰੇ ਆ ਉਹਨਾਂ ਕੋਲੇ। ਤੇ ਇਹ ਸਾਰੇ ਖਿਡਾਰੀ ਸੀ ਬਾਕੀ ਜਿਹੜੇ ਜਿਵੇਂ ਮੀਰਾਬ ਹੋਇਆ ਹਨਾ, ਇਹ ਵੀ ਨਾਲ ਦਾ ਹੀ ਇੱਥੇ ਮਾਹੂਆਣਾ ਪਿੰਡ ਆ, ਤੁਹਾਨੂੰ ਪਤਾ ਹੈ, ਚੰਨੂ ਦੇ ਨਾਲ ਹੀ ਪੈ ਜਾਂਦਾ, ਚੰਨੂ ਤੋਂ ਸਿੱਧਾ ਮਾਹੂਆਣਾ ਜਾਇਆ ਜਾਂਦਾ ਹੈ। ਬਾਬਾ ਮਿੱਡ ਹੋ ਗਿਆ, ਇਹ ਵੀ ਆਪਣੇ ਨਾਲ ਹੀ ਹੈ ਪਿੰਡ, ਚੰਨੂ ਦੇ ਨਾਲ ਹੀ ਲਾਲ ਬਈ ਪਿੰਡ ਆ, ਠੀਕ ਹੈ, ਤੁਹਾਨੂੰ ਪਤਾ ਹੀ ਹੋਣਾ ਹੈਗਾ। ਮੇਨ ਮੇਨ ਕੁੱਲ ਮਿਲਾ ਕੇ ਸਾਰੇ ਖਿਡਾਰੀ ਹਨਾ, ਮੇਨ ਖਿਡਾਰੀ ਜਸਵੀਰ ਬਾਦਲ, ਉਹਦਾ ਤਾਂ ਪਿੰਡ 2 ਕਿਲੋਮੀਟਰ ਹੀ ਆ, ਬਾਦਲ ਰੋਜ਼ ਅਪ ਡਾਊਨ ਕਰਦੇ ਰਹਿਣਾ ਤੁਹਾਨੂੰ ਪਤਾ, ਪਰ ਉਹ ਆਪਣੀ ਸੁਰਤ ਤੋਂ ਪਹਿਲਾਂ ਦੀਆਂ ਗੱਲਾਂ ਹੈ। ਸਾਰੇ ਖਿਡਾਰੀ ਹੀ ਆਸੇ ਪਾਸੇ ਜਿੰਨੇ ਵੀ ਆਪਣੇ ਏਰੀਏ 'ਚ ਨਾ, ਤੇ ਕੋਈ ਦਿੱਕਤ ਨਹੀਂ, ਪਾ ਦਾਂਗੇ ਫਿਰ ਕਿਹੜੀ ਗੱਲ। ਚਲੋ ਬਾਬਿਓ, ਕਿਰਾਂ ਖੇਤ ਚਾਹ ਫੜਾਇਆ ਅੱਗੇ ਬਈ, ਤੇ ਆ ਕੇ ਫਿਰ ਰੰਗ ਲਾਉਣੇ ਬੱਚਿਆਂ ਦੇ, ਚੋਬਰ ਵੀ ਆ ਗਏ ਨਾਲੇ। ਚਾਹ ਫੜਾ ਜਾਂਦੀ ਮੇਰੇ ਵੀਰੋ ਤੇ ਚੱਲ ਪਏ ਘਰ ਨੂੰ। ਬਾਕੀ ਪਈ ਬਹੁਤ ਸੋਹਣੀ ਬਣਾਤੀ ਪਈ ਹਨਾ, ਨਾਲੇ ਚੌੜੀ ਕਰਤੀ, ਨਾਲੇ ਪਾਸੇ ਮਿੱਟੀ ਮੁੱਟੀ ਲਾਤੀ ਹਨਾ, ਐਨ ਵਧੀਆ ਇੱਕ ਨੰਬਰ ਕੰਮ ਕਰਤਾ ਚੋਬਰਾਂ ਨੇ। ਲਓ ਜੀ, ਪਹਿਲੇ ਬੱਚੇ ਦੇ ਰੰਗ ਲਾਤਾ, ਸੱਜੀ ਗੁਲਾਬੀ ਬਗਲ, ਠੀਕ ਹੈ, ਓਕੇ ਉਹਦੀ ਰਿਪੋਰਟ ਮੁੰਡਿਆ ਸੈੱਟ ਹੈ। ਲਓ ਭਾਈ, ਇਹਦਾ ਕਰਤਾ ਕੰਡ, ਪੱਠੀ ਬਣੂਗੀ ਗੁਲਾਬੀ ਕੰਡ ਤੇ ਹਰੀ ਕਾਂਤ ਕਰਾਂਗੇ, ਠੀਕ ਹੈ, ਵੱਡੀ ਉਮੀਦ ਹੈ, ਜਾਂ ਸ਼ਾਇਦ ਕੱਲਾ ਕੰਡ ਹੀ। ਹਾਂਜੀ ਬਾਬੇ, ਤੇ ਨਾਲ ਹਰੀ ਕਾਂਤ ਵੀ ਕਰਤੀ ਬਈ ਕਬੂਤਰੀ ਦੀ।
ਕੰਡ ਕਾਂਤ ਵਾਲੀ ਯਾਦ ਕਰਾ ਕੇ।
ਹਾਂ, ਕੰਡ ਸੇਮ ਹੀ ਆ ਫਿਰ, ਉਹਦੀ ਭੈਣ ਹੀ ਆ ਨਾ ਇਹ। ਮੈਂ ਵਿਖਾਈ ਇੱਧਰ, ਉਹਦੀ ਭੈਣ ਆ, ਸਕੀ ਭੈਣ ਆ ਜਾਵਾਂ।
ਭੈਣ ਆ ਉਹਦੀ। ਦੱਸਿਆ ਕਰੋ ਉਸਤਾਦ ਜੀ ਫਿਰ।
ਗੁਲਾਬੀ ਕੰਡ ਹਰੀ ਕਾਂਤ, ਪੱਕਾ ਰੰਗ ਉਹੀ ਲਾਉਣੇ ਨੇ ਆਪਾਂ ਕਬੂਤਰ।
ਨਾਲੇ ਕਹਿੰਦਾ ਮੇਰੀ ਬਣੀ ਨਹੀਂ।
ਬਣੀ ਆ।
ਠੀਕ ਆ।
ਇੱਕ ਆਪਦੀ ਪਾਉਣੀ ਆ, ਇੱਕ ਕਿਸੇ ਦੀ ਪਾਉਣੀ ਆ, ਇੱਕ ਕਿਸੇ ਨੂੰ ਪਵਾ ਲਿਆਂਗੇ ਧੱਕੇ ਨਾਲ।
ਠੀਕ। ਹੂੰ।
ਇੱਕ ਸਾਡੇ ਵੱਡੇ ਚੋਰ ਦੀ ਪਾਉਣੀ ਆ, ਬਾਹਰ ਗਿਆ।
ਠੀਕ ਆ, ਚੱਲ ਵਧੀਆ ਫਿਰ ਤਾਂ। ਖੁੱਡੇ ਖਾਡੇ ਕਦੋਂ ਪਾਉਣੇ ਆ ਫਿਰ?
ਖੁੱਡੇ ਰੇਟਾ ਨਵਾਂ ਆਪਣਾ ਜੁਰਤੀ ਆਉਂਦਾ।
ਆਰਡਰ ਕੀਤੀਆਂ ਹੋਈਆਂ?
ਹਾਂ।
ਆਰਡਰ ਕੀਤੀਆਂ ਹੋਈਆਂ?
ਕਿਵੇਂ?
ਓਏ ਆਰਡਰ ਕੀਤੀਆਂ ਸੀਗੀਆਂ ਮੈਂ ਕਿਹਾ। ਅੱਜ ਪਿਆ ਗੁੱਡੇ ਵਿਚਾਲੇ ਰੇਣ।
ਨਹੀਂ ਨਹੀਂ, ਕੋਈ ਨੀ ਹੁੰਦਾ ਭੈਣ ਚੋ।
ਪਹਿਲਾਂ ਹੀ ਪਾਲਾ ਉਹਦਾ, ਮੁੜ ਕੇ ਤੇ ਲੱਤਾਂ ਤੋੜ ਕੇ ਮੰਜੇ 'ਚ ਪਾ ਜਾਂਦਾ ਅਗਲਾ।
ਉਹ ਬਾ ਹੌਲੀ ਹੌਲੀ ਖੜੀਆਂ ਲੈ ਜਾਣਗੇ ਤਾਂ।
ਇਹ ਦਿਨ ਬਹੁਤ ਪਏ ਹੈਗੇ ਭਰਾਵਾ।
ਹੈਂ?
ਦਿਨ ਬਹੁਤ ਪਏ ਆ, ਹਜੇ ਪਹਿਲਾਂ ਹੀ ਪਾਲਾ ਉਹਦਾ।
10 ਦਿਨ ਪਏ ਤਾਂ ਭੈਣ ਯਾਰ ਡੇਢ ਕੁਆਟਰ ਭੁਈਆ ਹੀ ਖਾ ਜੂ ਆ ਜਾਂਦੇ ਆ।
ਕਿਤੇ ਮਾਰ ਕੇ
ਡੂਢ ਕੁਆਟਰ ਭੁਈਆ ਖਾ ਜਾਣਗੇ ਇਹ।
ਕਿਤੇ ਮਾਰ ਕੇ ਭਾਵੇਂ ਨਾ ਟੰਬਾ ਚੂਕਣਾ ਤੋੜ ਦੇਣਾ, ਮੁੜ ਕੇ ਪੌੜੀਆਂ ਤੇ ਵੀ ਚੜਿਆ ਜਾਵੇ ਤੇਥੋਂ। ਤਾਂ ਮੈਂ ਤੈਨੂੰ ਕਹਿੰਦਾ ਵੀ 10 ਦਿਨ ਪਏ ਆ, ਪਹਿਲਾਂ ਹੀ ਪਾ ਲਾ, 9 ਦਿਨ ਰਹਿ ਗਏ।
ਹਾਂ।
ਪਹਿਲਾਂ ਹੀ ਪਾ ਗਿਆ ਉਹਦਾ ਪ੍ਰਬੰਧ ਕਰ ਲਾ, ਮੈਂ ਤੈਨੂੰ ਦੱਸਾਂ। ਗਾਂਹ ਹੁਣ ਹੋਕਾ ਦਵਾਇਆ ਅਗਲੇ ਨੇ।
ਕਰ ਲਾਂਗੇ ਗੱਲੇ ਜੋ ਹੈ।
ਕਿ ਗੱਲੋਂ ਹੀ ਦਵਾਇਆ ਕਿਤੇ ਤੂੰ ਕਹਿੰਦਾ ਬੰਦੇ ਸੱਦੇ, ਕਿਤੇ ਵੱਧ ਸੱਦ ਲੈਣ ਕਿਤੇ।
ਕੌਣ ਹੁੰਦਾ ਬੰਦੇ ਵੱਧ ਰੱਖ ਲਾਂਗੇ ਯਾਰ।
ਚਾਹ ਚਾਹ ਕੰਧਾਂ ਨਾਲ ਹੀ ਮਾਰੀ ਜਾਣ ਤੁਹਾਨੂੰ। ਡੱਕੇ ਹੁੰਦੇ ਆ ਭਾਵੇਂ ਸਮਾਨਿਆਂ ਦੇ।
ਧੱਕੇ ਤਾਂ ਹੁੰਦਾ ਹੀ ਹੈ।
ਹਾਂਜੀ ਮੇਰੇ ਵੀਰੋ, ਮੈਂ ਕਿਹਾ ਬਈ ਸਵੇਰ ਦੇ ਟਾਈਮ ਵੀ ਛੋਲੇ ਦੇ ਦੇ, ਥੋੜਾ ਥੋੜਾ ਪਾਣੀ ਦੇ ਦੀ। ਗਰਮੀ ਬਹੁਤ ਆ, ਫਿਰ ਆਪ ਤਾਂ ਤੁਹਾਨੂੰ ਪਤਾ ਹੈ ਵੀ ਸਲੱਗ ਮਾਲ ਕੁਝ ਵੀ ਨਹੀਂ ਕਰਦੇ ਹਨਾ, ਥੱਲੇ ਵੀ ਨੀ ਉਤਰਦੇ ਆਪ ਬਈ ਫੱਟੀਆਂ ਤੋਂ, ਤਾਂ ਕਰਕੇ। ਹਾਂਜੀ ਬਾਬਿਓ, ਸਾਰੇ ਛੋਟੇ ਬੱਚਿਆਂ ਨੂੰ ਪਾਣੀ ਤੇ ਇੱਕ ਮਿੰਟ, ਥੋੜੇ ਥੋੜੇ ਛੋਲੇ ਦੇ ਤੇ ਬਈ, ਠੀਕ ਹੈ। ਬਸ ਉਸ ਤੋਂ ਬਾਅਦ ਫਿਰ ਸ਼ਾਮ ਦਾ ਟਾਈਮ ਹੋ ਜਾਣਾ ਇਹਨਾਂ ਦਾ। ਪਾਣੀ ਦੋ ਟਾਈਮ ਜ਼ਰੂਰੀ ਹੈ, ਛੋਲੇ ਭਾਵੇਂ ਇੱਕ ਟਾਈਮ ਹੀ ਦੇ ਦੇ ਗਰਮੀ ਦੇ ਹਿਸਾਬ ਤੇ। ਇੱਕ ਮਿੰਟ ਇਹਨਾਂ ਨੂੰ ਬਾਹ ਦੇਣ ਦੀ ਫੱਟੀ ਤੇ ਮੈਂ। ਤੇ ਜਿਹੜੇ ਬੱਚਿਆਂ ਦੇ ਰੰਗ ਲਾਏ ਸੀ ਵੀ ਉਹਨਾਂ ਨੂੰ ਕਰਾਂ ਖੁੱਲਾ ਛੱਡਤਾ ਸੀ ਬਾਹਰ ਛਤਰੀ ਤੇ, ਘੰਟਾ ਅੱਧਾ ਘੰਟਾ ਬੈਠੇ ਤੇ ਉਸ ਤੋਂ ਬਾਅਦ ਅੰਦਰ ਕਰਤਾ। ਇੱਕ ਤਾਂ ਉਹ ਦੇਖੋ ਘੰਡ ਵਾਲਾ, ਇੱਕ ਆ ਕਾਲਾ ਚੀਨਾ ਬਗਲ ਵਾਲਾ, ਤੇ ਆਪਣੇ ਘੋੜੇ ਮੂੰਹ ਨੂੰ ਵੀ ਲਾਹ ਦੇ ਅੰਦਰ। ਭੈਣਾ ਕਬੂਤਰ ਤਾਂ ਆਹ ਵੀ ਬਹੁਤ ਚੰਗਾ, ਪਰ ਵਿਚਾਰੇ ਦੀ ਕੀ ਕਰ ਗਏ, ਭੈ ਤਾਂ ਹੀ ਮਾਰ ਰੱਖਿਆ। ਖੜ ਜਾ, ਕਬੂਤਰ ਚੈੱਕ ਕਰੋ ਮਾਸ਼ਾਅੱਲਾ। ਇੱਧਰ ਦੇਖੀ ਪੁੱਤ ਓਏ, ਅੱਖਾਂ ਤਾਂ ਕਹੀਂ ਵੜ ਗਈਆਂ। ਇੱਧਰ ਇੱਧਰ, ਹਾਂ, ਕਿਆ ਬਾਤਾਂ ਨੇ, ਚੰਗੇ ਬਹੁਤ ਆ, ਛਤਰੀ ਦੇ ਬੰਨ੍ਹਣ ਨੂੰ ਰੱਖਿਆ। ਦੁਕਾਨ ਤੋਂ ਫੜ ਲਿਆਂਦੀ ਬਈ ਸਟਿੰਗ, ਓਨਲੀ ਸਟਿੰਗ ਬਸ। ਹੁਣ ਚੱਲਦੇ ਆਂ ਘਰੇ, ਬੈਠ ਕੇ ਵੀਡੀਓ ਵਗੈਰਾ ਐਡਿਟ ਕਰਦੇ ਆਂ। ਚੱਲ ਚੱਲ ਸ਼ੇਰਾ, ਘਰੇ ਵੜ ਜੀ, ਆਈ ਸੁੱਤਾ ਹੀ ਜਾਵਾਂ। ਹਾਂਜੀ ਮੇਰੇ ਵੀਰੋ, ਆ ਗਏ ਭਾਈ ਖੇਤ ਚਾਹ ਫੜਾਉਣੇ। ਇੱਕ ਮਿੰਟ ਪਹਿਲਾਂ ਮੋਟਰਸਾਈਕਲ ਦੀ ਰੇਸ ਵਧਾ ਕੇ ਬੰਦ ਨਾ ਹੋ ਜਾਏ ਕਿਤੇ, ਉਹੀ ਕੰਮ ਹੋ ਜਾਏ। ਖੜ ਜਾਓ, ਖੜ ਜਾਓ, ਖੜ ਜਾਓ, ਕਾਲ ਜੀ ਨੂੰ ਪਈ ਤੀ ਯਾਰ। ਇੱਕ ਮਿੰਟ ਬਾਈ ਯਾਰ, ਮੈਂ ਪਹਿਲਾਂ ਚਾਹ ਫੜਾ ਹੀ ਜਾਵਾਂ, ਵੀਡੀਓ ਬਣਾਉਣ ਦੇ ਚੱਕਰਾਂ 'ਚ ਸਾਰਾ ਸਮਾਨ ਥੱਲੇ ਨਾ ਮਾਰਾਂ।
ਖਾਣਾ ਐਂਡ ਚਾਹ ਰੱਖਤੀ ਇੱਥੇ, ਬਸ ਨਾਲ ਦੇ ਨਾਲ ਘਰੇ ਚੱਲੀਏ ਵਾਪਸ ਬਾਬਿਓ। ਤੇ ਟਾਈਮ ਹੋ ਗਿਆ ਭਾਈ ਆਪਣਾ ਛੋਟੇ baby pigeons ਨੂੰ ਬਾਹਰ ਕੱਢਣ ਦਾ, ਪਰਛਾਵਾਂ ਢਲ ਗਿਆ। ਬਾਕੀ ਅੱਜ ਠੰਡ ਸੀ, ਅੱਜ ਦਿਨ ਦਾ ਫਰਕ ਸੀ, ਅੱਜ ਠੰਡੀ ਹਵਾ ਚੱਲਦੀ ਆ, ਰਾਤ ਵੀ ਸਵੇਰ ਵੀ ਤੇ ਹੁਣ ਵੀ ਦੇਖੋ ਹਵਾ ਚੱਲੀ ਜਾਂਦੀ ਆ, ਸਾਹਮਣੇ ਦਰਖਤ ਹਿੱਲੀ ਜਾਂਦੇ ਆ ਨਾ, ਵਧੀਆ ਨਜ਼ਾਰਾ ਆਈ ਜਾਂਦਾ ਹੈਗਾ। ਚਲੋ ਮੈਂ ਬੱਚੇ ਬੁੱਚੇ ਕਰਾਂ ਸਾਰੇ ਬਾਹਰ ਕੱਢ ਲਾਂ, ਸੈੱਟ ਵੈਟ ਕਰਾਂ, ਉਦੋਂ ਬਾਅਦ ਵੀਡੀਓ ਲਾਉਣਾ। ਬੱਚੇ ਕੱਢ ਲਏ ਜੀ ਬਾਹਰ ਤੇ ਦੋ ਬੱਚਿਆਂ ਨੂੰ ਛੋਲੇ ਐਂਡ ਵਾਟਰ ਵੀ ਦੇਤਾ, ਜਿਹੜੇ 2ਵੇਂ ਵੱਡੇ ਬੱਚੇ ਆ, ਜਿਨ੍ਹਾਂ ਦੋਵਾਂ ਦੇ ਰੰਗ ਲਾਇਆ ਉਹਨਾਂ ਦੇ ਪੋਟੇ ਕਰਤੇ ਫੁੱਲ ਮੇਰੇ ਵੀਰੋ। ਤੇ ਹੁਣ ਦੂਜਿਆਂ ਦੀ ਵਾਰੀ ਹੈ, ਬਸ ਕੋਲੇ ਕੁੱਜਾ, ਪਾਣੀ ਵਾਲਾ ਗਲਾਸ, ਕੱਚ ਦੀ ਗਲਾਸੀ ਮੇਰੇ ਵੀਰੋ, ਪੈਗ ਲਾਉਣਾ ਜ਼ਰੂਰੀ ਹੈ। ਛੋਟਿਆਂ ਨੂੰ 10 ਤੋਂ 15 ml, ਵੱਡਿਆਂ ਨੂੰ 20 ਤੋਂ 25 ml ਪਾਣੀ ਦੇ ਦੇਣਾ। ਚਲੋ ਬਾਬੇ, ਇੱਕ ਮਿੰਟ, WhatsApp video call ਆਈ ਜਾਂਦੀ, ਮੈਂ ਚੱਕ ਲਾਂ ਆਪਣੇ ਮਿੱਤਰ ਦੀ, ਹਨਾ, ਮੁਕਤਸਰ ਵਾਲੇ ਦੀ। ਹਾਂਜੀ ਮੇਰੇ ਦੋਸਤੋ, ਸਾਰੇ ਬੱਚਿਆਂ ਨੂੰ ਛੋਲੇ ਐਂਡ ਵਾਟਰ ਦੇ ਕੇ ਓਕੇ ਰਿਪੋਰਟਾਂ ਕਰਤੀਆਂ। ਅੱਜ ਪਹਿਲਾ ਦਿਨ ਹੋਇਆ ਜਿੱਦਣ ਕੁੱਜਾ ਮੁੱਕ ਗਿਆ ਹੋਵੇ, ਅੱਜ ਘਟ ਗਏ। ਰੋਜ਼ ਵੱਧ ਜਾਂਦੇ ਆ, ਅੱਜ ਘਟ ਗਏ। ਇੱਕ ਤਾਂ ਇਹਨਾਂ ਦੀ ਲਿਮਟ ਨਹੀਂ ਸੈੱਟ ਹੋਈ ਮੇਰੇ ਤੋਂ। ਬਾਕੀ ਕਬੂਤਰ ਵੇਖੋ ਘੁੰਗੜੀ ਮਾਰ ਕੇ ਬੈਠੇ ਆ ਲਗਭਗ, ਚੱਕਰ ਕਿ ਠੰਡੀ ਹਵਾ ਚੱਲੀ ਜਾਂਦੀ ਆ ਵੀ ਤਾਂ ਕਰਕੇ, ਊਂ ਕੋਈ ਦਿੱਕਤ ਵਾਲੀ ਗੱਲ ਨਹੀਂ ਕਬੂਤਰਾਂ ਨੂੰ, ਊਂ ਤਾਂ ਜਮਾਂ ਤੰਦਰੁਸਤ ਹੈ। ਹਾਂ ਬੇਟਾ, ਯਾਰ ਡਰ ਹੀ ਲੱਗ ਗਿਆ ਥੋੜਾ ਜਿਹਾ, ਰੰਗ ਵਿਖਾ ਕੇ ਇਹਨਾਂ ਨੂੰ ਆਪਾਂ। ਇੱਧਰ ਮੁੜ ਕੇ ਇੱਧਰ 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 ਭਾਵੇਂ ਨਾ, ਇੱਕ ਤਾਂ ਜਾਲ ਵਾਲੀ ਬੜੀ ਮਾੜੀ ਆਦਤ ਆ, ਦੂਜਿਆਂ ਨੂੰ ਵੀ ਲੈ ਕੇ ਬੈਠੂਗਾ ਇਹ ਜਾਲ ਤੇ। ਚੱਲ ਪੁੱਤ ਉੱਡ ਕੇ ਦਿਖਾ। ਹਾਂ ਹਾਂ, ਮਾਰ ਮਾਰ ਡਾਰੀ ਮਾਰ, ਡਾਰੀ ਮਾਰ। ਹਾਂ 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 ਹਾਂ, ਆਏ ਹਾਏ ਹਾਏ, ਆ ਗਿਆ ਬੇਬੀ ਸਿਆਣਾ। ਤੇ ਦਾਣਾ ਪਾਣੀ ਰੈਡੀ ਆ ਬਈ ਇੱਧਰਲੇ ਕਬੂਤਰਾਂ ਵਾਸਤੇ। ਟਰੇਆਂ ਓਕੇ ਦੀਆਂ ਰਿਪੋਰਟਾਂ ਤੇ ਬਸ ਵਿੱਚ ਧਰਨੀਆਂ ਕੱਲੀਆਂ। ਆਜੋ ਪੁੱਤ, ਆਜੋ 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 ਮੇਰੇ ਸਿਆਣੇ ਬੱਚੇ, ਖਾ ਲਓ। ਸਿਆਣੇ ਤਾਂ ਕਿੱਥੇ ਆ ਵੈਸੇ, ਚੱਲ ਫਿਰ ਵੀ ਸਿਆਣੇ ਆ। ਐਤਕੀ ਪਤਾ ਲੱਗੂਗਾ ਸਹੀ ਸਿਆਣੇ ਤੇ ਕਮਲਿਆਂ ਦਾ। ਐਤਕੀ ਟੈਸਟ ਹੋਣਗੇ, ਕਿੰਨੇ ਖੜਦੇ ਆ, ਕਿੰਨੇ ਭੱਜਦੇ ਆ, ਕਿੰਨੇ ਉੜਦੇ ਆ, ਕਿੰਨੇ ਨਹੀਂ ਉੜਦੇ। ਬਾਕੀ ਗੱਲ ਮੁੱਕੀ ਰਾਂਦ ਗਈ। ਆਇਓ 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 ਪੁੱਤ। ਜਿਹੜੇ ਹਿਸਾਬ ਤੇ ਐਤਕੀ ਜੋੜੀਆਂ ਦੀ ਸੈਟਿੰਗ ਕਰਕੇ ਲਾਈ ਹੈ ਹਨਾ, ਇਦੂੰ ਵੱਧ ਆਪਾਂ ਸੈਟਿੰਗ ਨਹੀਂ ਕਰ ਸਕਦੇ ਕਬੂਤਰਾਂ ਦੀ। ਇਦੂੰ ਵੱਧ ਫਿਰ ਆਪਾਂ ਨੂੰ ਬਾਹਰੋਂ ਲੈ ਕੇ ਪਾਉਣੇ ਪੈਣਗੇ ਨਾ, ਸਿੱਧਾ ਹੀ ਹਿਸਾਬ ਕਿਤਾਬ ਹੈ, ਝੂਠ ਜਿਹਾ ਨਹੀਂ ਬੋਲਦਾ ਮੈਂ ਤੁਹਾਡੇ ਮੂਹਰੇ। ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾਇਆ ਅੱਗੇ ਦਾਣੇ। ਐਂ ਤਾਂ ਪਾਸ ਜੋੜੀਆਂ ਵੀ ਹੈਗੀਆਂ ਆਪਣੇ ਕੋਲੇ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਸਾਰੇ ਪਾਸ ਕਰਨ ਵਾਸਤੇ ਭੰਨ ਘਾੜ ਤਾਂ ਬਈ ਕਰਨੀ ਪੈਂਦੀ ਆ ਹਨਾ। ਖੜਿਆ ਤਾਂ ਪਾਣੀ ਵੀ ਮੁਸ਼ਕ ਜਾਂਦਾ ਯਾਰ, ਤੁਸੀਂ ਆਪ ਦੇਖ ਲਓ, ਛੱਪੜ ਵਾਲਾ ਪਾਣੀ ਖੜਾ ਹੁੰਦਾ, ਮੁਸ਼ਕ ਆਉਂਦਾ ਨਾ ਖੜਾ ਖੜਾ ਉਹ। ਠੀਕ ਹੈ, ਸਮੇਂ ਦੇ ਨਾਲ ਨਾਲ ਕਰਨਾ ਪੈਂਦਾ ਸਾਰਾ ਕੁਝ ਬ్రో। ਹਾਂਜੀ ਬਾਬੇ, ਤੇ ਇਧਰ ਵੀ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾਤੀ ਖੁਰਾਕ, ਉਹੀ ਸੇਮ ਖੁਰਾਕ ਜਿਹੜੀ ਉਧਰ ਪਾਉਣੀ ਹੈ ਉਹੀ ਆਪਾਂ ਆਪਣੇ ਬੱਚੇ ਪਲਾਉਣ ਵਾਲੇ ਨੂੰ ਪਾਉਣੀ ਹੈ, ਠੀਕ ਹੈ ਕਿ ਨਹੀਂ? ਇਹਨਾਂ ਨਾਲ ਕੋਈ ਵਿਤਕਰਾ ਨਹੀਂ ਕਰਨਾ। ਤੇ ਨਾਲ ਦੀ ਨਾਲ ਵਾਟਰ ਵੀ ਪਾਈਏ ਵੀ ਕਬੂਤਰਾਂ ਨੂੰ। ਇੱਧਰਲੇ ਖੁੱਡੇ ਤਾਂ ਪਾਤਾ ਤੇ ਆਹ ਖੁੱਡੇ 'ਚ ਰਹਿ ਗਿਆ, ਇੱਕ ਮਿੰਟ ਇੱਧਰ ਵੀ ਪਾ ਦਈਏ। ਤੇ ਇੱਧਰ ਬਈ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਵਾਟਰ ਪਾ ਦਈਏ। ਵੈਸੇ ਤਾਂ ਇਹਨਾਂ ਕੋਲੇ ਪਿਆ ਹੀ ਹੋਊਗਾ, ਕੰਮ ਉਲਝ ਜੇ ਕਿਵੇਂ ਗਿਆ ਯਾਰ, ਖੜ ਜਾਓ।
ਇਹਨਾਂ ਨੂੰ ਅੱਜ ਪਾਉਣਾ ਨਹੀਂ ਸੀ ਪਾਣੀ, ਕਿਉਂਕਿ ਇਹਨਾਂ ਦਾ ਪਾਣੀ ਵਾਲਾ ਭਾਂਡਾ ਭਰਿਆ ਹੀ ਪਿਆ ਲਗਭਗ। ਓਕੇ ਰਿਪੋਰਟ ਬਈ। ਇੱਧਰ ਵੀ ਟੈਂਕੀਆਂ ਫੁੱਲ ਹੈ ਮੇਰੇ ਵੀਰੋ। ਇੱਧਰ ਵੀ ਦਾਣਾ ਪਾਣੀ ਪਾਤਾ ਤੇ ਬੈਟ ਕੱਲ ਨੂੰ ਵੀ ਪਾ ਜਾਂਦਾ। ਤੇ ਹੁਣ ਆਪਣੇ ਬੱਚਿਆਂ ਨੂੰ ਅੰਦਰ ਕਰ ਲਈਏ ਭਾਈ ਆਪਾਂ, ਠੀਕ ਹੈ। ਆਇਆ ਆਇਆ ਛਤਰੀ ਤੇ ਆਇਆ ਤੇਰੇ, ਇਹਨੂੰ ਕਦੇ ਬਿੱਲੀ ਲੈ ਜਾਊਗੀ, ਕਦੇ ਹੀ ਲੈ ਜੇ ਇਹਨੂੰ ਤੇ ਕਾਲੇ ਚੀਨੇ ਨੂੰ, ਗਾਰੰਟੀ ਹੈ ਇੱਥੋਂ ਜਾਲ ਤੋਂ ਫੜ ਕੇ। ਲਓ ਜੀ, ਸੁੱਖੀ ਸਾਂਦੀ ਸਾਰੇ ਬੱਚੇ ਵੀ ਅੰਦਰ ਹੋ ਗਏ ਆਪਣੇ, ਠੀਕ ਹੈ। ਇੱਕ ਮਿੰਟ, ਹਾਂ ਸਹੀ ਆ ਰਹੀ ਹੈ ਕਿ ਫਲੈਸ਼ ਜਗਾਵਾਂ? ਲਓ ਭਾਈ, ਫਲੈਸ਼ ਵੀ ਜਗਾ ਲੈਂਦੇ। ਮੈਂ ਕਿਹਾ ਥੋੜ੍ਹਾ ਜਿਹਾ ਵੱਧ ਸਵਾਦ ਜਿਹਾ ਦੇ ਦਿਆਂਗੇ। ਚਿੱਟੇ ਖੁੱਡੇ ਦਾ ਨਜ਼ਾਰਾ ਹੀ ਉਹ ਫਲੈਸ਼ ਦਾ ਨਾ, ਜਗਮਗ ਹੀ ਜਗਮਗ ਕਰਦੀ ਆ ਚਾਰੇ ਪਾਸੇ। ਓਕੇ ਰਿਪੋਰਟਾਂ, ਬਸ ਸੈੱਟ ਹੈ ਕੰਮ ਸਾਰਾ। ਹਾਂਜੀ ਮੇਰੇ ਵੀਰੋ, ਤੇ ਵੀਡੀਓ ਕਰਤੀ ਭਾਈ ਆਪਾਂ ਅਪਲੋਡ। ਉਹ ਰੋਜ਼ ਤੁਹਾਨੂੰ ਦੱਸਦਾ ਵੀ ਹੋ ਤੇ ਬਹਿ ਕਰਦਾ ਹੁੰਦਾ ਤੇ ਰੋਜ਼ ਉੱਥੇ ਬਹਿ ਕੇ ਹੁੰਦੀ ਹੁੰਦੀ ਤੇ ਅੱਜ ਤਾਂ ਉੱਥੇ ਵੀ ਅੜ ਗਿਆ, ਅੱਜ ਨੈਟ ਨਹੀਂ ਚੱਲ ਰਿਹਾ, ਪਤਾ ਨਹੀਂ ਕੀ ਹੋ ਗਿਆ ਯਾਰ। 1 GB ਕਰਾਉਣੀ ਪਈ ਮੈਨੂੰ ਕਿਉਂਕਿ ਆਪਦੇ ਅਕਾਊਂਟ 'ਚ ਲਿਮਟਿਡ ਬੈਲੈਂਸ ਰਹਿ ਗਿਆ, ਤਾਂ ਕਰਕੇ ਉਹ ਕਈ ਵਾਰੀ ਅੜੇ ਮੌਕੇ ਲੋੜ ਪੈ ਜਾਂਦੀ ਸਮਝਦੇ ਹੋ, ਤਾਂ ਕਰਕੇ ਹਨਾ। ਬਾਕੀ ਠੀਕ ਆ, ਬਸ ਓਕੇ ਰਿਪੋਰਟਾਂ ਦੇ ਹਿਸਾਬ ਇੱਧਰੋਂ ਹਨਾ। ਤੇ ਹੁਣ ਘਰੇ ਚੱਲ ਕੇ ਅੱਗੇ ਬਈ ਰੋਟੀ ਰਾਟੀ ਖਾ ਕੇ ਆਈਏ, ਨਹਾ ਕੇ ਆਈਏ ਨਾਲੇ। ਆ ਗਏ ਭਾਈ ਇੱਧਰਲੇ ਘਰੇ, ਰੋਟੀ ਰੂਟੀ ਖਾ ਆਂਦੀ, ਨਹਾਈ ਧੋਈ ਨਹੀਂ ਕਰਕੇ ਆਂਦੀ ਬਈ, ਪਹਿਲੇ ਹੀ ਦੱਸਤਾ ਮੈਂ। ਚੱਕਰ ਕੀ ਆ ਨਾ, ਮੈਨੂੰ ਆਥਣ ਜਿਹੀ ਦਾ ਲੱਗਿਆ ਸੀ ਵੀ ਸਰੀਰ ਨਾ ਸੈੱਟ ਜਿਹਾ ਨਹੀਂ ਥੋੜ੍ਹਾ ਹਨਾ। ਇੱਕ ਮਿੰਟ ਪਹਿਲਾਂ ਲਾਈਟਾਂ ਲੂਟਾਂ ਛੱਡ ਜਾਂ, ਹਨੇਰੇ ਤੋਂ ਡਰ ਲੱਗਦਾ ਬਾਬਿਓ, ਇਕੱਲੇ ਬੰਦੇ ਆ ਇੱਥੇ, ਸਮਝ ਹੁੰਦੀ ਹੈ ਗੱਲ ਨਾ। ਸਰੀਰ ਜਿਹਾ ਟੁੱਟੀ ਜਾਂਦਾ ਸੀ, ਐਂ ਲੱਗਦਾ ਨਾ ਹੁਣ ਤਾਂ ਜ਼ਿਆਦਾ ਥੋੜ੍ਹੀ ਠੰਡ ਜਿਹੀ ਵੀ ਲੱਗੀ ਜਾਂਦੀ ਯਾਰ, ਜਿਵੇਂ ਬੁਖਾਰ ਬਖੂਰ ਚੜ੍ਹਨ ਵਾਲਾ ਜਾਂ ਚੜ੍ਹਿਆ ਹੋਇਆ ਹਨਾ। ਮਾੜੇ ਮੋਟੇ ਬੁਖਾਰ ਦਾ ਤਾਂ ਸਹੀ ਦੱਸਾਂ ਪਤਾ ਵੀ ਨਹੀਂ ਲੱਗਦਾ ਮੈਨੂੰ, ਨਾਰਮਲ ਦਾ 100 101 ਹੁੰਦਾ ਉਦੋਂ ਹੀ ਪਤਾ ਲੱਗਦਾ, ਫੀਲ ਹੁੰਦਾ ਮੈਨੂੰ ਬੁਖਾਰ ਹੈਗਾ। ਤਾਂ ਕਰਕੇ ਨਹਾਉਣ ਦਾ ਨਹੀਂ ਜੀਅ ਕੀਤਾ, ਠੰਡ ਜਿਹੀ ਲੱਗੀ ਜਾਂਦੀ ਅੱਜ, ਪਤਾ ਨਹੀਂ ਕੀ ਗੱਲ ਹੈ। ਬਾਕੀ ਅੱਜ ਦਿਨ ਦਾ ਫਰਕ ਸੀ ਬਈ, ਮੌਸਮ ਦਾ ਫਰਕ ਕਾਫੀ ਪੈ ਗਿਆ ਅੱਜ। ਕੱਲ੍ਹ 39 ਸੀ, ਅੱਜ 39 ਤੋਂ ਸਿੱਧਾ 35 ਡਿਗਰੀ ਰਹਿ ਗਿਆ, ਤਾਂ 4-5 ਡਿਗਰੀ ਡਿੱਗ ਪਿਆ ਥੱਲੇ ਹਨਾ। ਰਾਤ ਹਨੇਰੀ ਨੂਰੀ ਚੱਲ ਕੇ ਹਟੀ ਆ, ਆਸੇ ਪਾਸੇ ਮੀਂਹ ਪਿਆ, ਇਹ ਤੋਂ ਬਾਅਦ ਬਸ 35, 34, 34, 33 ਦਿਨ ਠਰ ਜਾਣੇ ਆ ਜਮਾਂ ਬਸ ਇਹ ਤੋਂ ਅੱਗੇ ਤਾਂ ਜਾ ਕੇ, ਤਾਂ ਕਰਕੇ ਉਹਦਾ ਕਰਕੇ ਹੋ ਗਿਆ ਮਾੜਾ ਮੋਟਾ। ਬਸ ਹੁਣ ਬਾਹਲੀਆਂ ਗੱਲਾਂ ਬਾਤਾਂ ਨਹੀਂ, ਮੈਂ ਬਸ ਇੱਕ ਨਾ ਕਬੂਤਰ ਜਿਹੇ ਚੈੱਕ ਕਰ ਲਾਂ ਖੋਲ੍ਹ ਕੇ ਖੁੱਡੇ ਹਨਾ, ਸਾਰੇ ਬੱਚੇ ਬੁੱਚੇ ਜੇ, ਉਦੋਂ ਬਾਅਦ ਬਸ ਸੌਣ ਦੀ ਤਿਆਰੀ ਕਰਦੇ ਆ ਯਾਰ। ਹਾਂਜੀ ਮੇਰੇ ਵੀਰੋ, ਤੇ ਓਕੇ ਰਿਪੋਰਟ ਭਾਈ, ਦੋ ਆਂਡੇ ਹੋਰ ਚੱਕ ਲਿਆਂਦੇ, ਇੱਕ ਕੋਠੇ ਤੇ ਸਿੱਟਤਾ, ਦੋ ਇੱਧਰਲੇ ਕਿੱਥੇ ਰੱਖਤੇ, ਦੋ ਇੱਧਰਲੇ ਵਿੱਚ ਹੀ ਪਏ ਆ ਹਨਾ। ਫੋਕੇ ਸੀ, ਕੁਝ ਖਰਾਬ ਸੀ, ਇੱਕ ਅੱਧਾ ਪਿਲਿਆ ਸੀ। ਇਹ ਦਿੱਕਤ ਦੱਸਾਂ ਕਿੰਨਾ ਤੇ ਆ ਰਹੀ ਹੈ, ਜਿਹੜਾ ਕਬੂਤਰਾਂ ਤੋਂ ਜ਼ਿਆਦਾ ਆਂਡੇ ਧਰਾਏ ਸੀਗੇ, ਮਤਲਬ ਵੀ ਆਂਡੇ ਇਹਨਾਂ ਨੂੰ ਸਾਂਭ ਕੇ ਰੱਖ ਦਈਏ, ਫੋਕੇ ਆਂਡੇ ਹਨਾ, ਕਈ ਵਾਰੀ ਕੰਮ ਦੇ ਜਾਂਦੇ ਆ। ਮੰਨ ਕੇ ਚੱਲੋ ਬਦਲਣੇ ਬਦਲਣੇ ਹੁੰਦੇ ਕਈ ਵਾਰੀ ਕਬੂਤਰਾਂ ਥੱਲੇ। ਦਿੱਕਤ ਉਹ ਕਬੂਤਰਾਂ ਨੂੰ ਪਿਲਣ ਪੁਲਣ ਦੀ ਆ ਰਹੀ ਹੈ ਜਿਨ੍ਹਾਂ ਦੇ ਆਪਾਂ ਆਂਡੇ ਵੱਧ ਚੱਕਤੇ, ਦੋ ਦੋ ਵਾਰੀ ਚੱਕਤੇ ਹਨਾ, ਤੀਜੀ ਤੀਜੀ ਵਾਰ ਵੀ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਓਕੇ ਰਿਪੋਰਟਾਂ ਬਸ ਕਰਤੀ ਸੈਟਿੰਗ ਇਧਰੋਂ ਤਾਂ ਤੇ ਲਾਈਟ ਛੱਡ ਦਿਆਂ ਮੈਂ। ਹਾਂਜੀ ਮੇਰੇ ਵੀਰੋ, ਓਕੇ ਆ ਭਾਈ ਰਿਪੋਰਟਾਂ, ਕਰ ਦਈਏ ਵਲੌਗ ਦੀ ਐਂਡਿੰਗ, ਬਸ ਸੌਣ ਦੀ ਤਿਆਰੀ ਹੈ, ਠੀਕ ਹੈ ਕਿ ਨਹੀਂ? ਓਕੇ ਜੀ, ਕੱਲ੍ਹ ਨੂੰ ਮਿਲਦੇ ਆ। ਅੱਜ ਦੀ ਘੜੀ ਸਭ ਕੁਝ ਸੈੱਟ ਹੈ, ਠੀਕ ਹੈ ਕਿ ਨਹੀਂ? ਕੱਲ੍ਹ ਬਾਈ ਰੱਬ ਜਾਣਦਾ। ਠੀਕ ਆ ਭਾਈ ਸਾਹਿਬ, okay, bye bye, good night, love you ਸਾਰਿਆਂ ਨੂੰ।